ਵਿਧਾਨ ਸਭਾ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਬਾਰੇ ਵੱਖ-ਵੱਖ ਪ੍ਰਤੀਕਰਮ ਆਏ ਨੇ। ਤਾਂ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਵਿਸ਼ੇਸ਼ ਗੱਲਬਾਤ ਦੌਰਾਨ ਦੱਸਿਆ ਕਿ ਬਜਟ ਜ਼ਿਆਦਾਤਰ ਅੰਕੜਿਆਂ ਦੀ ਖੇਡ ਹੈ, ਪਰ ਜੋ ਗਰੀਬਾਂ ਦੀ ਕਰਜ਼ਾ ਮਾਫੀ ਕੀਤੀ ਹੈ ਤੇ ਸਾਰੇ ਲੋਕਾਂ ਦਾ ਜੀਵਨ ਬੀਮਾ ਕੀਤਾ ਹੈ, ਉਸ ਦੀ ਸ਼ਲਾਘਾ ਕਰਨੀ ਬਣਦੀ ਹੈ। ਦੂਜੇ ਪਾਸੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਲਾਲਚੰਦ ਕਟਾਰੂਚੱਕ ਅਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਿਧਾਇਕਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੇ ਵਿੱਚ ਬਦਲਾਅ ਨਜ਼ਰ ਆਵੇਗਾ, ਕਿਉਂਕਿ ਪੰਜਾਬ ਸਰਕਾਰ ਖੇਡਦਾ ਪੰਜਾਬ ਬਦਲਦਾ ਪੰਜਾਬ ਮੁੱਦੇ ਉੱਤੇ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ। ਇਸ ਬਜਟ ਦੇ ਵਿੱਚ ਹਰ ਵਰਗ ਦੇ ਲਈ ਪੈਸਾ ਰੱਖਿਆ ਹੈ। ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਜਟ ਦੇ ਵੱਖ-ਵੱਖ ਪੱਖਾਂ ਬਾਰੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਬਜਟ ਦਾ ਅਸਰ ਇਹ ਹੋਵੇਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੌਰਾਨ ਨੌਕਰੀਆਂ ਵੱਡੇ ਪੱਧਰ ਤੇ ਉਪਲਬਧ ਕਰਵਾਈਆਂ ਜਾਣਗੀਆਂ ਤੇ ਸਿੱਖਿਆ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਹੋਵੇਗਾ।
ਪੰਜਾਬ ਵਿਧਾਨ ਸਭਾ ਵਿੱਚ ਬਜਟ ਪੇਸ਼ ਕਰ ਦਿੱਤਾ ਗਿਆ। 2,36,000 ਕਰੋੜ ਦਾ ਬਜਟ ਹੈ। ਵੱਖ-ਵੱਖ ਜੋ ਉਪਬੰਧ ਕੀਤੇ ਨੇ ਬਜਟ ਦੇ ਔਰ ਹੈਲਥ ਦੇ ਅਧੀਨ ਕਾਫੀ ਕੰਮ ਕੀਤਾ ਗਿਆ। ਸਾਰੀਆਂ 65 ਲੱਖ ਫੈਮਲੀਆਂ ਦਾ ਜਿਹੜਾ ਹੈਗਾ ਬੀਮਾ ਕੀਤਾ ਗਿਆ। ਇਸ ਬਜਟ ਬਾਰੇ ਵੱਖ-ਵੱਖ ਪ੍ਰਤੀਕਰਮ ਕੀ ਨੇ ਵਿਰੋਧੀ ਧਿਰਾਂ ਦੇ ਤੇ ਸੱਤਾ ਧਿਰਾਂ ਦੇ, ਉਹ ਤੁਸੀਂ ਸੁਣੋ।
ਦੇਖੋ, ਜੇ ਮੈਂ ਅੰਕੜਿਆਂ 'ਚ ਨਾ ਜਾਵਾਂ, ਕਿਉਂਕਿ ਅੰਕੜੇ ਬਹੁਤ ਸ਼ਾਨਦਾਰ ਨੇ, ਅੰਕੜੇ ਬਜਟ 'ਚ ਜੋ ਪੇਸ਼ ਕੀਤੇ ਆ, ਤੇ ਵਿਵਹਾਰਕ ਤੌਰ ਤੇ ਜੇ ਆਪਾਂ ਗੱਲ ਕਰੀਏ ਤੇ ਇਹ ਬਜਟ ਸੱਚੀ ਮੁੱਚੀ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਲਈ ਆਉਣ ਵਾਲੇ 2 ਸਾਲਾਂ ਲਈ ਘੱਟੋ ਘੱਟ ਮੈਂ ਸਮਝਦਾ ਕਿ ਐਡਾ ਰੋਸ਼ਨ ਬਜਟ ਹੈ ਜਿਹਨੇ ਲੰਬੇ ਸਮੇਂ ਲਈ ਪੰਜਾਬ ਦੇ ਲੋਕਾਂ ਦੇ ਜੀਵਨ ਤੇ ਅਸਰ ਰੱਖਣਾ। ਸੋ ਮੈਂ ਪਹਿਲੀ ਵਾਰ ਦੇਖ ਲਿਆ ਕਿ ਸਮੁੱਚੇ ਪੰਜਾਬੀਆਂ ਨੂੰ, 65 ਲੱਖ ਜਿਹੜੇ ਪਰਿਵਾਰ ਨੇ ਪੰਜਾਬ ਦੇ, 65 ਲੱਖ ਪਰਿਵਾਰਾਂ ਨੂੰ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ ਦੇ ਤਹਿਤ ਉਹਨਾਂ ਨੂੰ ਘੇਰੇ 'ਚ ਲਿਆਂਦਾ। ਸੋ ਜਿਹੜਾ ਆਯੁਸ਼ਮਾਨ ਯੋਜਨਾ ਦੇ ਪਹਿਲੋਂ 5 ਲੱਖ ਰੁਪਈਆ ਸਾਲਾਨਾ ਮਿਲਦਾ ਸੀਗਾ, ਉਹ ਹੁਣ 5 ਲੱਖ ਦੀ ਬਜਾਏ ਉਹਨਾਂ ਨੂੰ 10 ਲੱਖ ਰੁਪਈਆ ਜਿਹੜਾ ਬੀਮੇ 'ਚ ਕਵਰ ਕੀਤਾ ਗਿਆ। ਇਹ ਬਹੁਤ ਵੱਡਾ ਇਤਿਹਾਸਕ ਜਿਹੜਾ ਬਜਟ ਦਾ ਮਤਲਬ ਫੈਸਲਾ ਆ। ਸੋ ਹਾਂ, 65 ਲੱਖ ਪਰਿਵਾਰ, ਪੰਜਾਬ ਦੇ 65 ਲੱਖ ਪਰਿਵਾਰ। ਸੋ ਨਾਲ ਦੀ ਨਾਲ ਜਿਸ ਤਰ੍ਹਾਂ ਮਤਲਬ ਹਰ ਪਿੰਡ ਦੇ ਅੰਦਰ ਇਨਡੋਰ ਸਟੇਡੀਅਮ ਬਣਾਉਣ ਦਾ ਜਾਂ ਦੂਜੇ ਸਟੇਡੀਅਮ ਬਣਾਉਣ ਦਾ, ਜਿੱਥੇ ਵੀ ਜਿਹੜੀ ਗੇਮ ਖੇਡੀ ਜਾਂਦੀ ਆ, ਇਹ ਮੈਂ ਸਮਝਦਾ ਕਿ ਬਹੁਤ ਵੱਡਾ ਫੈਸਲਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ 12%, ਕੁੱਲ ਬਜਟ ਦਾ 12% ਜਿਹੜਾ ਆ ਉਹ ਐਜੂਕੇਸ਼ਨ ਲਈ ਰੱਖਿਆ ਗਿਆ। ਸੋ ਉਹਦੇ ਅੰਦਰ ਚੰਗੇ ਸਕੂਲ ਬਣਨਗੇ, ਚੰਗੇ ਪਲੇ ਗਰਾਊਂਡ ਬਣਨਗੇ, ਲੈਬਸ ਬਣਨਗੀਆਂ ਸਕੂਲਾਂ ਦੇ ਅੰਦਰ, ਤੇ ਜਿਹੜੀ ਨਵੀਂ ਟੈਕਨੀਕ ਦੇ ਨਾਲ ਜਿਹੜੀ ਅਪਡੇਟ ਕੀਤਾ ਜਾਊਗਾ ਐਜੂਕੇਸ਼ਨ ਨੂੰ। ਸੋ ਮਤਲਬ ITI ਨਵੀਆਂ ਖੁੱਲ੍ਹਣੀਆਂ ਨੇ ਪੰਜਾਬ ਦੇ ਅੰਦਰ। ਸੋ ਮੈਡੀਕਲ ਖੋਜ ਦੇ ਲਈ, ਕਿਉਂਕਿ ਮੈਡੀਕਲ ਖੋਜ ਬਹੁਤ ਜ਼ਰੂਰੀ ਆ, ਵਿਗਿਆਨ ਨੇ ਦਿਨੋਂ ਦਿਨ ਤਰੱਕੀ ਕਰਨੀ ਆ, ਤੇ ਉਸ ਤਰੱਕੀ ਨੂੰ ਜੇ ਲੈਬੋਰਟਰੀ ਦੇ ਵਿੱਚ ਮਤਲਬ ਤੁਸੀਂ ਉਹਨੂੰ ਮਤਲਬ ਕੀ ਕਹਿੰਦੇ ਆ ਵੀ ਸੜਕਣਾ, ਉਹਨੂੰ ਮਤਲਬ ਮਧਾਣੀ ਫੇਰਨੀ ਆ, ਤਾਂ ਫਿਰ ਜਿਹੜੀ ਉਹ ਮੈਡੀਕਲ ਖੋਜ ਆ ਬਹੁਤ ਜ਼ਰੂਰੀ ਆ। ਤੇ
ਕੀ ਖਾਸ ਆਇਆ ਇਸ ਬਜਟ ਦੇ ਵਿੱਚ?
ਦੇਖੋ, ਸਾਡੇ ਜੰਗਲਾਤ ਦੇ ਅੰਦਰ, ਜੰਗਲਾਤ ਔਰ ਵਾਈਲਡ ਲਾਈਫ ਦੇ ਅੰਦਰ ਮਤਲਬ ਵੱਡਾ ਬਜਟ ਜਿਹੜਾ ਰੱਖਿਆ ਗਿਆ। ਸੋ ਉਹਦੇ ਲਈ ਮੈਂ ਸਮਝਦਾ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ ਦਾ ਜਿਹੜਾ ਫੋਰੈਸਟ ਹੈ, ਉਹਨੂੰ ਵੱਡਾ ਬਲ ਮਿਲੂਗਾ। ਨਵੀਆਂ ਨਰਸਰੀਆਂ ਉਹਦੇ ਲਈ ਬਣਨਗੀਆਂ, ਨਵੇਂ ਪਲਾਂਟੇਸ਼ਨ ਦੇ ਲਈ ਮਤਲਬ ਜਿਹੜੇ ਆ ਉਹ ਪੈਸੇ ਮਤਲਬ ਉਹਨਾਂ ਨੇ ਬਜਟ 'ਚ ਰੱਖੇ ਆ। ਸੋ ਇੱਕ ਪੰਜਾਬ ਦਾ ਵਾਤਾਵਰਨ ਜਿਹੜਾ ਆ, ਉਹ ਵੀ ਇਹਦੇ ਨਾਲ ਵਧੀਆ ਬਣੂਗਾ। ਸੋ ਮੈਂ ਮੂਲ ਰੂਪ 'ਚ ਜੇ ਕਹਾਂ ਵੀ ਇਹ ਬਜਟ ਪੰਜਾਬ ਦੇ ਲੋਕਾਂ ਦੇ ਜੀਵਨ ਤੇ ਵੱਡਾ ਅਸਰ ਪਾਊ ਆਉਣ ਵਾਲੇ ਸਮੇਂ 'ਚ।
ਚਲੋ, ਇਸ ਬਜਟ ਦੇ ਵਿੱਚ ਨਵਾਂ ਕੀ ਆਇਆ ਨਜ਼ਰ ਤੁਹਾਨੂੰ ਪਿਛਲੇ ਸਾਲਾਂ ਦੇ ਮੁਕਾਬਲੇ?
ਨਹੀਂ, ਨਵਾਂ ਇਹ ਕਿ ਜਿੱਦਾਂ ਸਭ ਤੋਂ ਜ਼ਰੂਰੀ ਸਾਡੇ ਲਈ ਐਜੂਕੇਸ਼ਨ ਹੈ। ਐਜੂਕੇਸ਼ਨ ਬਹੁਤ ਵਧੀਆ ਇਸ ਬਜਟ ਦੇ ਵਿੱਚ ਰੱਖਿਆ। ਹੈਲਥ ਹੈ, ਹੈਲਥ ਲਈ ਬਹੁਤ ਵਧੀਆ ਰੱਖਿਆ ਔਰ ਜਿਹੜਾ ਪਿੰਡਾਂ ਦਾ ਬੁਨਿਆਦੀ ਢਾਂਚਾ, ਉਹਦੀ ਡਿਵੈਲਪਮੈਂਟ ਲਈ ਬਹੁਤ ਵਧੀਆ ਫੰਡ ਰੱਖਿਆ। ਸਭ ਤੋਂ ਜ਼ਿਆਦਾ ਸਪੋਰਟਸ ਵਾਸਤੇ ਜਿਹੜਾ ਮਤਲਬ 900 ਕਰੋੜ ਤੋਂ ਵੱਧ ਜਿਹੜਾ ਫੰਡ ਰੱਖਿਆ। ਮਤਲਬ ਮੈਂ ਸਮਝਦਾ ਕਿ ਹਰ ਪੱਖ ਲਈ, ਐਗਰੀਕਲਚਰ ਲਈ ਬਹੁਤ ਵਧੀਆ ਰੱਖਿਆ। ਇੱਥੋਂ ਤੱਕ ਕਿ ਮੱਛੀ ਪਾਲਣ, ਪਸ਼ੂ ਪਾਲਣ, ਉਹਨਾਂ ਲਈ ਵੱਖਰਾ ਫੰਡ ਰੱਖਿਆ, ਉਦਯੋਗਾਂ ਲਈ ਵੱਖਰਾ ਫੰਡ ਰੱਖਿਆ। ਹਰ ਚੀਜ਼ ਲਈ ਕੋਈ ਵਰਗ ਇੱਦਾਂ ਦਾ ਨਹੀਂ ਛੱਡਿਆ ਚੀਮਾ ਸਾਹਿਬ ਨੇ ਜਿਹਦੇ ਲਈ ਮਤਲਬ ਜਿਹੜਾ ਉਹ ਨਹੀਂ ਮਤਲਬ ਬਜਟ ਨਹੀਂ ਰੱਖਿਆ। ਸੋ ਬਜਟ ਜਿਹੜਾ ਪੰਜਾਬ ਪੱਖੀ ਆ, ਲੋਕ ਪੱਖੀ ਆ।
ਹੈਲਥ ਬੀਮਾ ਕੀਤਾ ਸਾਰੀਆਂ ਫੈਮਲੀਆਂ ਦਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ?
ਹੈਲਥ ਬੀਮਾ ਜਿਹੜਾ, ਸਿਹਤ ਬੀਮਾ।
ਉਹ ਜਿਹੜਾ ਸਿਹਤ ਬੀਮਾ 5 ਲੱਖ ਤੋਂ ਵਧਾ ਕੇ 10 ਲੱਖ ਉਹਦੀ ਲਿਮਟ ਕਰਤੀ, ਜਿਹੜੀ ਹਰ ਇੱਕ ਨੂੰ ਮਤਲਬ ਫਾਇਦਾ ਹੋਇਆ। ਔਰ ਜਿਹੜਾ ਦਲਿਤ ਭਾਈਚਾਰੇ ਵਾਸਤੇ, ਸਭ ਜਿਹੜਾ ਬੈਕਵਰਡ ਕਲਾਸਿਸ ਵਾਸਤੇ, ਉਹਨਾਂ ਲਈ ਵੱਖਰਾ ਫੰਡ ਰੱਖਿਆ। ਮਤਲਬ ਕੋਈ ਇੱਦਾਂ ਦਾ ਵਰਗ ਨਹੀਂ ਬਚਿਆ ਜਿਹਦੇ ਲਈ ਕੋਈ ਫੰਡ ਨਹੀਂ ਰੱਖਿਆ।
ਜੋ ਬਜਟ ਪੇਸ਼ ਕੀਤਾ ਗਿਆ, ਕਾਂਗਰਸੀਆਂ ਦਾ ਕਹਿਣਾ ਕਿ ਅੰਕੜਿਆਂ ਦੀ ਖੇਡ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੰਕੜਿਆਂ ਦੀ ਖੇਡ ਨਹੀਂ, ਪ੍ਰੈਕਟੀਕਲ ਰੂਪ ਦੇ ਵਿੱਚ ਸਾਰਾ ਕੁਝ ਉੱਥੇ ਜ਼ਾਹਰ ਕੀਤਾ ਗਿਆ ਕਿ ਕਿੱਦਾਂ ਇਹ ਬਜਟ ਜਿਹੜਾ ਲੋਕਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਖਾਸ ਕਰਕੇ ਯੁੱਧ ਨਸ਼ਿਆਂ ਵਿਰੁੱਧ ਨੂੰ ਖਤਮ ਕਰਨ ਦੇ ਲਈ ਜਿਹੜਾ ਬੜੀ ਤੇਜ਼ੀ ਦੇ ਨਾਲ ਕੰਮ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਐਫਐਮ ਸਾਹਿਬ ਨੇ ਬਜਟ ਬੜਾ ਸ਼ਾਨਦਾਰ ਰੱਖਿਆ ਉਹਦੇ ਲਈ। ਔਰ ਉਹਦੇ ਨਾਲ ਨਾਲ ਖੇਡਾਂ ਦੇ ਲਈ, ਕਿਉਂਕਿ ਪੰਜਾਬ ਦਾ ਨੌਜਵਾਨ ਆ ਜਿਹੜਾ ਮੇਲਿਆਂ ਦੇ ਨਾਲ ਨਾਲ ਜਿਹੜਾ ਗਰਾਊਂਡਾਂ ਦੇ ਵਿੱਚ ਵੀ ਜਿਹੜਾ ਬੜਾ ਸ਼ਾਨਦਾਰ, ਜਿਹਦਾ ਕੱਦ ਉੱਚਾ ਸੀ, ਉਹਨੂੰ ਉਸੇ ਲੈਅ 'ਤੇ ਲੈ ਕੇ ਜਾਣ ਲਈ, ਉਸੇ ਮੁਕਾਮ 'ਤੇ ਲੈ ਕੇ ਜਾਣ ਲਈ ਬੜਾ ਸ਼ਾਨਦਾਰ ਬਜਟ ਖੇਡਾਂ ਲਈ ਦੇ ਵੀ ਰੱਖਿਆ। ਉਹਦੇ ਨਾਲ ਨਾਲ ਐਜੂਕੇਸ਼ਨ ਦੇ ਲਈ ਜਿਹੜਾ ਬਜਟ ਦੇ ਵਿੱਚ ਬੜੀ ਤਜਵੀਜ਼ ਜਿਹੜੀ ਸ਼ਾਨਦਾਰ ਰੱਖੀ ਗਈ ਆ ਕਿ ਜਿਹੜਾ ਪੰਜਾਬ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ, ਉਹਨੂੰ ਹੋਰ ਤਕੜਾ ਬਣਾਉਣ ਦੇ ਲਈ ਪੰਜਾਬ ਦੇ ਲੋਕਾਂ ਦੇ ਲਈ, ਜਿਹੜਾ ਬੱਚਿਆਂ ਲਈ, ਸਕੂਲਾਂ ਲਈ ਜਿਹੜਾ ਬਜਟ ਰੱਖਿਆ ਗਿਆ।
ਜੇਕਰ ਇੱਕ ਗੱਲ ਕਰਨੀ ਹੋਵੇ ਕਿ ਸਭ ਤੋਂ ਵਧੀਆ ਚੀਜ਼ ਕੀ ਹੋਈ ਹੈ ਬਜਟ ਦੇ ਵਿੱਚ, ਇੱਕ ਚੀਜ਼ ਕਿਹੜੀ ਵਧੀਆ ਸਭ ਤੋਂ?
ਸਭ ਤੋਂ ਵਧੀਆ ਚੀਜ਼ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਵੀ ਕਰਿਆ ਸੀ ਕਿ ਪੰਜਾਬ ਦੇ ਹਰ ਇੱਕ ਜਿਹੜਾ ਐਮਐਲਏ ਨੂੰ ਜਿਹੜਾ 5 ਕਰੋੜ ਰੁਪਈਆ ਉਹਦੇ ਹਲਕੇ ਦੇ ਵਿਕਾਸ ਲਈ ਦਿੱਤਾ ਜਾਊਗਾ, ਉਹਦੀ ਅਲਾਟਮੈਂਟ ਹੈ ਜਿਹੜੀ ਉਹ ਅੱਜ ਹੋ ਗਈ ਆ। ਜਿੱਦਾਂ ਐਮਪੀ ਨੂੰ, ਐਮਪੀ ਨੂੰ 5 ਕਰੋੜ ਆਉਂਦਾ, ਐਮਪੀ ਲੈਡ 5 ਕਰੋੜ ਆਉਂਦਾ, ਉਸੇ ਤਰ੍ਹਾਂ ਹੀ ਵਿਧਾਇਕ ਦੇ ਲਈ, ਇੱਕ ਐਮਐਲਏ ਦੇ ਲਈ 5 ਕਰੋੜ ਰੁਪਈਆ ਜਿਹੜਾ ਉਹ ਇਸ ਬਜਟ ਦੇ ਵਿੱਚ ਹਰ ਇੱਕ ਹਲਕੇ ਦੇ ਵਿੱਚ ਰੱਖਿਆ ਗਿਆ, ਜਿਹਦੇ ਨਾਲ ਇਹ ਜਿਹੜਾ ਆਇਆ ਇਸ ਵਿੱਤੀ ਸਾਲ ਦੇ ਵਿੱਚ ਸਾਡੇ ਹਲਕਿਆਂ ਦੀ ਜਿਹੜੀ ਦਸ਼ਾ ਗੀ, ਉਹ ਹੋਰ ਮਤਲਬ ਵਧੀਆ ਤਰੀਕੇ ਨਾਲ ਉੱਚ ਵਾਲੇ ਪਾਸੇ ਨੂੰ ਜਾਣੀ ਹੈ।
ਕਾਂਗਰਸੀ ਕਹਿੰਦੇ ਕਿਸਾਨੀ ਲਈ ਕੁਝ ਨਹੀਂ ਰੱਖਿਆ।
ਦੇਖੋ ਜੀ, ਕਿਸਾਨ ਕੋਈ ਬਾਹਰੋਂ ਤਾਂ ਆਏ ਨਹੀਂ, ਹੁਣ ਕਿਸਾਨੀ ਦੇ ਲਈ ਆ ਸਾਰਾ ਕੁਝ। ਕਿਸਾਨਾਂ ਦੇ ਪੁੱਤ ਕੀ, ਕਿਸਾਨਾਂ ਦੇ ਪੁੱਤ ਨੌਕਰੀਆਂ ਤੇ ਨਹੀਂ ਲੱਗਦੇ, ਕੀ ਪੜ੍ਹ ਨਹੀਂ ਰਹੇ? ਪੰਜਾਬ ਦੇ ਹਰ ਇੱਕ ਵਰਗ ਦੇ ਲਈ, ਕਿਸਾਨ ਲਈ, ਮਜ਼ਦੂਰ ਲਈ, ਛੋਟੇ ਵਪਾਰੀ ਲਈ, ਸਾਰਿਆਂ ਦੇ ਲਈ, ਬੇਰੁਜ਼ਗਾਰਾਂ ਲਈ, ਸਾਰਿਆਂ ਦੇ ਲਈ ਰੱਖਿਆ ਗਿਆ ਜੀ। ਦੇਖੋ, ਕਿਸਾਨਾਂ ਦੇ ਲਈ ਵੀ ਰੱਖਿਆ ਗਿਆ, ਕਿਉਂਕਿ ਖੇਤੀ ਦੇ ਲਈ ਜਿਹੜਾ ਪਾਣੀ ਦਾ ਬਜਟ ਰੱਖਿਆ ਗਿਆ ਤਾਂ ਉਹ ਵੀ ਤਾਂ ਕਿਸਾਨਾਂ ਦੇ ਲਈ ਰੱਖਿਆ ਗਿਆ।
ਹਾਂਜੀ, ਤੁਹਾਡਾ ਸ਼ੁਭ ਨਾਮ?
ਰਜਨੀਸ਼ ਦਈਆ, ਐਮਐਲਏ ਫਿਰੋਜ਼ਪੁਰ ਦਿਹਾਤੀ।
ਬਜਟ ਬਾਰੇ ਕੀ ਕਹਿਣਾ ਚਾਹੋਗੇ? ਕੀ ਨਵਾਂ ਇਸ ਬਜਟ ਦੇ ਵਿੱਚ?
ਦੇਖੋ ਜੀ, ਜਿਹੜਾ ਬਜਟ ਹੈ ਉਹ ਹੁਣ ਬਦਲਦੇ ਪੰਜਾਬ ਦੀ ਰੋਡ ਮੈਪ ਹੈ ਔਰ 2027 ਤੱਕ ਇਹ 2 ਸਾਲ ਇਸ ਰੋਡ ਮੈਪ ਤੇ ਚੱਲਦੇ ਹੋਏ ਇਹ ਬਦਲਦਾ ਹੋਇਆ ਪੰਜਾਬ, ਰੰਗਲਾ ਪੰਜਾਬ ਨਜ਼ਰ ਆਊਗਾ।
ਪਰ ਕਹਿੰਦੇ ਪੈਸਾ ਕਿੱਥੋਂ ਆਊਗਾ? ਕਾਂਗਰਸ ਵਾਲੇ ਇਹ ਕਮੈਂਟ ਕਰ ਰਹੇ ਨੇ ਕਿ ਪੈਸਾ ਹੈ ਨਹੀਂ, ਰੰਗਲੇ ਪੰਜਾਬ ਦੀ ਗੱਲ ਕਰਦੇ ਆ।
3 ਸਾਲਾਂ ਦੇ ਅੰਦਰ ਮਾਨਯੋਗ ਸੀਐਮ ਸਾਹਿਬ ਜਾਂ ਸਾਡੇ ਖਜ਼ਾਨਾ ਮੰਤਰੀ ਸਾਹਿਬ ਜਾਂ ਸਰਕਾਰ ਦੇ ਕਿਸੇ ਵੀ ਸਤਿਕਾਰਯੋਗ ਐਮਐਲਏ ਸਾਹਿਬਾਨ ਜਾਂ ਕਿਸੇ ਵੀ ਸਤਿਕਾਰਯੋਗ ਮੰਤਰੀ ਸਾਹਿਬ ਅੱਜ ਤੱਕ ਇਹ ਕਿਹਾ ਹੈ ਕਿ ਖਜ਼ਾਨਾ ਖਾਲੀ ਹੈ? ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਸੀ ਜਦੋਂ ਖਜ਼ਾਨਾ ਮੰਤਰੀ ਸੀ, ਇਹਨਾਂ ਦੀ ਹੀ ਸਰਕਾਰ 'ਚ, ਕਾਂਗਰਸ ਸਰਕਾਰ 'ਚ, ਬਾਦਲ ਸਰਕਾਰ 'ਚ ਵੀ ਰਹੇ ਨੇ। ਉਹਨਾਂ ਦਾ ਤਾਂ ਇੱਕੋ ਹੀ ਗੱਲ ਹੁੰਦੀ ਸੀ, ਖਜ਼ਾਨਾ ਖਾਲੀ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ 3 ਸਾਲਾਂ 'ਚ ਇੱਕ ਸ਼ਬਦ, ਚਾਹੇ ਉਹ ਕਿਸੇ ਵੀ ਮੀਡੀਆ ਨੂੰ 1 to 1 press conference ਜਾਂ ਹਾਊਸ ਦੇ ਵਿੱਚ ਕਿਤੇ ਹੀ ਇੱਕ ਸ਼ਬਦ ਦਿਖਾ ਦਿਓ, ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਇਹ ਗੱਲ ਕਹੀ ਹੋਵੇ ਕਿ ਖਜ਼ਾਨਾ ਖਾਲੀ ਹੈ। ਜੇ ਖਜ਼ਾਨਾ ਭਰਿਆ ਹੈ, ਖਜ਼ਾਨੇ ਦੇ ਵਿੱਚ ਪੈਸੇ ਹੈਗੇ ਨੇ, ਤਾਂ ਹੀ ਤਾਂ ਰੋਡ ਮੈਪ ਤਿਆਰ ਹੋਇਆ ਨਾ। ਮੈਂ
ਪਰ ਕਹਿੰਦੇ ਕਰਜ਼ਾ ਇੰਨਾ ਲੈ ਲਿਆ ਕੇਂਦਰ ਤੋਂ, ਉਹਦੀਆਂ ਕਿਸ਼ਤਾਂ ਜਿਹੜੀਆਂ ਉਤਾਰਨੀਆਂ ਮੁਸ਼ਕਲ ਹੋ ਜਾਣਗੀਆਂ।
ਸਰ, ਕਰਜ਼ਾ, ਮੇਰੀ ਗੱਲ ਸੁਣੋ, ਕਰਜ਼ਾ ਕਿਹਦੇ ਵਾਸਤੇ ਲੈ ਰਹੇ ਹਾਂ? ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਨੂੰ ਸਹੂਲਤ ਦੇ ਰਹੇ ਹਾਂ, ਪੰਜਾਬ ਦੇ ਲੋਕਾਂ ਲਈ ਜਿਹੜੀਆਂ ਉਹਨਾਂ ਦਾ ਬੁਨਿਆਦੀ ਢਾਂਚਾ ਸੀ ਮਜ਼ਬੂਤ ਕਰ ਰਹੇ ਹਾਂ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਕਰਜ਼ਾ ਲਿਆ? ਕੀ ਪਹਿਲੀ ਸਰਕਾਰ ਹੈ ਜਿਹਨੇ ਕਰਜ਼ਾ ਲਿਆ? ਇਸ ਤੋਂ ਪਿੱਛੇ ਜਿੰਨੀਆਂ ਸਰਕਾਰਾਂ ਸੀ, ਜਿੰਨੀਆਂ ਅਕਾਲੀ ਦਲ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਔਰ ਕਾਂਗਰਸ ਦੀ ਸਰਕਾਰ, ਇਹ ਮੈਨੂੰ ਇੱਕ ਮੈਂ ਇਹਨਾਂ ਤੋਂ ਇੱਕ ਸਵਾਲ ਕਰਦਾ ਕਿ ਜਦੋਂ ਇਹ ਸਰਕਾਰ 'ਚ ਸੀ, ਇਹਨਾਂ ਨੇ ਕਦੇ ਕਰਜ਼ਾ ਨਹੀਂ ਲਿਆ? ਸਵਾਲ ਹੈ ਵੀ ਇਹਨਾਂ ਦਾ ਜਿਹੜਾ ਕਰਜ਼ਾ ਸੀ ਉਹ ਕਰਜ਼ਾ ਨਹੀਂ ਸੀ, ਇਹ ਆਪਣੇ ਆਪ ਨੂੰ ਕਰਜ਼ਾ ਨਹੀਂ।
ਅੱਜ ਨਸ਼ਿਆਂ ਦੀ ਵੀ ਗੱਲ ਚੱਲੀ ਹੈ, ਨਸ਼ਿਆਂ ਦੀ ਗੱਲ ਚੱਲੀ ਹੈ, ਮੁਕੰਮਲ ਖਾਤਮਾ ਨਸ਼ਿਆਂ ਦਾ ਕਦੋਂ ਹੋਣ ਦੀ ਉਮੀਦ ਹੈ?
ਆਪਣੇ ਪੰਜਾਬ ਦੇ ਵਿੱਚ ਨਾ ਇੱਕ ਗੱਲ ਹੈ ਜਿਹਨੂੰ ਬਹੁਤ ਤਵੱਜੋ ਦਿੱਤੀ ਜਾਂਦੀ ਹੈ ਔਰ ਬਹੁਤ ਰਿਸਪੈਕਟ ਦਿੱਤੀ ਜਾਂਦੀ ਹੈ, ਉਹ ਹੈ ਹਾ ਦਾ ਨਾਰਾ ਮਾਰਨਾ। ਮੈਨੂੰ ਦੱਸੋ, ਅੱਜ ਤੱਕ ਕਿਹੜੀ ਪਾਰਟੀ ਨੇ, ਕਿਹੜੀ ਸਰਕਾਰ ਨੇ ਨਸ਼ੇ ਦੇ ਖਾਤਮੇ ਲਈ ਕੰਮ ਕੀਤਾ? ਹਾ ਦਾ ਨਾਰਾ ਕਿਹਨੇ ਮਾਰਿਆ? ਯਾਰ, ਅਸੀਂ ਸ਼ੁਰੂਆਤ ਤਾਂ ਕੀਤੀ ਹੈ ਨਾ।
ਸ਼ੁਰੂਆਤ ਕੀਤੀ ਹੈ, ਪਰ ਲੋਕ ਕਹਿੰਦੇ ਲੇਟ ਹੋ ਗਏ। ਇਦਾਂ ਲੱਗਦਾ ਕਿ ਨਵੀਂ ਸਰਕਾਰ ਆਈ ਹੈ, 3 ਸਾਲ ਸੁੱਤੀ ਰਹੀ, ਹੁਣ ਜਾਗ ਪਈ।
ਲੋਕ ਨਹੀਂ ਕਹਿ ਰਹੇ ਜੀ, ਵਿਰੋਧੀ ਕਹਿ ਰਹੇ। ਲੋਕ ਤਾਂ ਖੁਸ਼ ਨੇ।
ਲੋਕ ਖੁਸ਼ ਨੇ, ਪਰ ਕਹਿੰਦੇ ਪਹਿਲਾਂ ਖੁਸ਼ ਹੋ ਜਾਂਦੇ, ਥੋੜੀ ਦੇਰੀ ਕਰਤੀ ਖੁਸ਼ ਕਰਨੇ ਕੋ।
ਸਰ, ਜੇ ਆਪਾਂ ਘਰ ਪਾਉਣਾ ਹੋਵੇ ਤਾਂ ਪਹਿਲਾਂ ਕੀ ਕਰਨਾ ਪੈਂਦਾ? ਨੀਆਂ ਪੱਟਣੀ ਪੈਂਦੀ ਹੈ, ਫਿਰ ਨੀਆਂ ਭਰਨੀ ਪੈਂਦੀ, ਯਾਨੀ ਕਿ ਪਲਾਨ ਕਰਦੇ ਨਾ ਸਟੈਪ ਬਾਏ ਸਟੈਪ। ਹੁਣ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲਿਆ, ਪਹਿਲਾਂ ਉਹਦਾ ਰੋਡ ਮੈਪ ਤਿਆਰ ਹੋਇਆ, ਪਲੈਨਿੰਗ ਹੋਈ ਹੈ, ਉਸ ਤੋਂ ਬਾਅਦ ਹੀ ਐਕਸ਼ਨ ਆਏਗਾ ਨਾ। ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਹੁਣ ਪੰਜਾਬ ਸਰਕਾਰ development, law and order, drugs, corruption, ਇਹਨਾਂ ਤੇ ਬਰੀਕੀ ਨਾਲ ਨਜ਼ਰ ਵੀ ਰੱਖੇਗੀ ਔਰ ਡਿਵੈਲਪਮੈਂਟ ਨੂੰ ਲੈ ਕੇ ਕੰਮ ਵੀ ਕਰੇਗੀ ਔਰ ਕਰ ਰਹੀ ਹੈ। ਹੁਣ ਜਿਹੜੇ ਪੰਜਾਬ ਦੇ ਵਿੱਚ ਕੰਮ ਹੋਣਗੇ, ਰਾਕਟ ਦੀ ਸਪੀਡ ਨਾਲ ਹੋਣੇ ਆ, ਕੋਈ ਸਲੋ ਸਪੀਡ ਨਾਲ ਨਹੀਂ। ਰਾਕਟ ਸਮਝਦੇ ਨਾ ਕਿ ਜਿੰਨੀ ਫਾਸਟ ਚੱਲਦਾ। ਮਾਨਯੋਗ ਐਫਐਮ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਕੀ ਕਿਹਾ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਛੱਪੜਾਂ ਦਾ ਨਵੀਨੀਕਰਨ, ਮਜ਼ਬੂਤੀ। ਛੱਪੜਾਂ ਦਾ ਸਾਡੇ ਪੰਜਾਬ ਦੀ ਮੈਕਸਿਮਮ ਆਬਾਦੀ 85% ਤਾਂ ਪੰਜਾਬ ਆਬਾਦੀ ਪਿੰਡਾਂ 'ਚ ਹੈ ਨਾ। ਹੁਣ ਪਿੰਡਾਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ? ਛੱਪੜ। ਸਾਡਾ ਨਿਕਾਸੀ ਸਿਸਟਮ ਜਿਹੜਾ ਹੈਗਾ, ਪੁਰਾਣੀਆਂ ਸਰਕਾਰਾਂ ਨੇ ਕਦੇ ਧਿਆਨ ਹੀ ਨਹੀਂ ਦਿੱਤਾ। ਠੀਕ ਹੈ, ਧੰਨਵਾਦ, thank you.
ਸਭ ਤੋਂ ਖਾਸ ਹੈ ਕਿ ਐਸਸੀ ਜਾਤੀਆਂ ਦਾ ਜਿਹੜਾ 4650 ਲੋਕਾਂ ਦਾ ਐਸਸੀ ਕਾਰਪੋਰੇਸ਼ਨ ਦਾ 2030 ਤੱਕ ਦਾ, 2020 ਤੱਕ ਦਾ ਸਾਰਾ ਕਰਜ਼ਾ ਮਾਫ ਕੀਤਾ, ਜਿਹਦੇ ਨਾਲ ਉਹ ਗਰੀਬ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੇਗੀ। ਤੇ ਉਹ ਬੜੀ ਚਿਰਾਂ ਤੋਂ ਉਹਨਾਂ ਨੂੰ ਆਸ ਸੀ ਵੀ ਸਾਡੇ ਲਈ ਕੋਈ ਕੁਝ ਕਰੇ। ਥੋੜੇ ਥੋੜੇ ਨਿਗੂਣੇ ਜਿਹੇ ਕਰਜ਼ੇ ਸੀ ਜਿਹਦੀ ਆੜ 'ਚ ਉਹ ਲਗਾਤਾਰ ਬੱਝੇ ਹੋਏ ਸੀ ਜੀ।
ਤੋਂ ਜਾਣਦੇ ਹਾਂ ਕਿ ਬਜਟ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਨੇ ਜੋ ਦਾਅਵੇ ਕੀਤੇ ਨੇ, ਉਹ ਕਿਵੇਂ ਲਾਗੂ ਕੀਤੇ ਜਾਣਗੇ। ਪ੍ਰਗਟ ਸਿੰਘ ਜੀ, ਕੀ ਨਵਾਂ ਲੱਗਿਆ ਤੁਹਾਨੂੰ ਬਜਟ ਦੇ ਵਿੱਚ?
ਨਹੀਂ, ਮੈਨੂੰ ਕੁਝ ਵੀ ਨਵਾਂ ਨਹੀਂ ਲੱਗਿਆ, ਕਿਉਂਕਿ 1,20,000 ਕਰੋੜ ਰੁਪਏ ਦਾ ਤਾਂ ਕਰਜ਼ਾ ਲੈ ਬੈਠੇ ਆ ਪਿਛਲੇ 3 ਸਾਲਾਂ 'ਚ, ਤੇ ਜਿਹੜੀ ਬੋਰੋਇੰਗ ਲਿਮਟ ਆ ਉਹ 38,000 ਕਰੋੜ ਨੂੰ ਵਧਾਉਣ ਨੂੰ ਕਹਿ ਰਹੇ ਹੈਗੇ ਗਵਰਨਮੈਂਟ ਆਫ ਇੰਡੀਆ ਨੂੰ। ਤੇ ਉਹਦੇ ਨਾਲ ਜਿਹੜੇ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਸਾਡੀ ਫਿਸਕਲ ਹੈਲਥ ਬਾਰੇ ਜਿਹੜਾ ਉਹ ਅੰਕੜੇ ਰਿਲੀਜ਼ ਕੀਤੇ ਆ, ਉਹ ਇਹ ਕੀਤੇ ਹੈਗੇ ਆ ਵੀ ਅਸੀਂ ਥੱਲੜੇ ਪਾਸਿਓਂ ਦੂਸਰੇ ਨੰਬਰ ਤੇ ਆ। ਸੋ ਇਹਦੇ ਵਿੱਚ ਕੁਝ ਕਹਿਣ ਨੂੰ ਹੈ ਨਹੀਂ, ਕੁਝ ਦੇਖਣ ਨੂੰ ਹੈ ਨਹੀਂ। ਸੋ ਇਹ ਉਹੋ ਜਿਹਾ ਬਜਟ ਆ ਜਿਹੋ ਜਿਹਾ ਇਹਨਾਂ ਨੇ ਜਿਹੜਾ ਗਵਰਨਰ ਐਡਰੈਸ ਦੇ ਵਿੱਚ ਡਾਕੂਮੈਂਟ ਦਿੱਤਾ ਸੀ, ਉਹੋ ਜਿਹਾ ਬਜਟ ਹੈ।
ਜਿਹੜਾ ਖੇਡਦਾ ਪੰਜਾਬ ਬਦਲਦਾ ਪੰਜਾਬ ਨਾਰਾ ਵੀ ਦਿੱਤਾ ਹੈ, ਲੱਗਦਾ ਕਿ ਇੰਪਲੀਮੈਂਟ ਹੋ ਜਾਏਗਾ?
ਅਸਲੀ ਗੱਲ ਹੈ, ਦੇਖੋ, ਇਹ ਬੇਸਿਕਲੀ ਕਹਿ ਲਓ ਕਿ ਉਹ ਸਟਾਇਰ ਕਰਨ ਵਾਲੀ ਸਰਕਾਰ ਹੈ ਤੇ ਉਹਦੇ ਵਿੱਚ ਕੋਈ ਨਾ ਕੋਈ ਨਵਾਂ ਨਾਰਾ, ਹੁਣ ਤੁਸੀਂ ਅਗਲੇ 6 ਮਹੀਨਿਆਂ 'ਚ ਕੋਈ ਹੋਰ ਨਾਰਾ ਦੇ ਦਿਓਗੇ। ਹੁਣ ਇੱਕ ਨਾਰਾ ਦੇਤਾ ਵੀ ਹਾਂ ਵੀ ਆ ਜਿਹੜੀ ਜੰਗ, ਪਤਾ ਨਹੀਂ ਕਿਹੜੀ ਨਸ਼ਿਆਂ ਵਿਰੁੱਧ ਜੰਗ, ਨਸ਼ਿਆਂ ਵਿਰੁੱਧ। ਅੱਛਾ, ਇਹ ਤਾਂ ਰੋਜ਼ ਕੋਈ ਨਾ ਕੋਈ ਨਵਾਂ, ਐਕਚੁਅਲੀ ਉਹ ਜਿੱਦਾਂ ਭੰਡ ਕਰਦੇ ਹੁੰਦੇ ਆ ਨਾ ਵੀ ਉਹ ਕੋਈ ਨਵੀਂ ਚੀਜ਼ ਕੱਢ ਕੇ ਤੁਹਾਡੇ ਸਾਹਮਣੇ ਰੱਖ ਲੈਣੀ, ਫਿਰ ਪਿਛਲੀ ਤੁਸੀਂ ਭੁਲਾ ਦਿਓਗੇ। ਸੋ ਇਦਾਂ ਦਾ ਕੰਮ ਹੀ ਕਰਦੇ ਆ।
ਪਰ ਮਜ਼ਦੂਰ ਜਮਾਤ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ, ਉਹ ਆਪਣੇ ਆਪ ਦੇ ਵਿੱਚ ਦਲਿਤ ਭਾਈਚਾਰੇ ਨੂੰ ਨਾਲ ਜੋੜਨ ਦੀ ਗੱਲ ਹੈਗੀ।
ਨਹੀਂ, ਚੰਗੀ ਗੱਲ ਹੈ। ਦੇਖੋ, ਜਿਹੜੀ ਗੱਲ ਠੀਕ ਕੀਤੀ ਹੈਗੀ ਆ, ਜੇ 2020 ਤੱਕ ਜਿਨ੍ਹਾਂ ਦਾ ਜਿਹੜੇ ਮਜ਼ਦੂਰ ਭਰਾ ਹੈਗੇ ਆ, ਜਿਹੜੀ ਐਸਸੀ ਕਾਰਪੋਰੇਸ਼ਨ ਆ, ਜੇ ਉਹਦੇ ਵਿੱਚੋਂ ਨਹੀਂ ਦੇ ਸਕਦੇ ਸੀ ਤਾਂ ਕੋਈ ਚੰਗੀ ਗੱਲ ਹੈਗੀ, ਮਾੜੀ ਗੱਲ ਹੈ।
65 ਲੱਖ ਫੈਮਿਲੀ ਦਾ ਜਿਹੜਾ ਹੈਗਾ ਜੀਵਨ ਬੀਮਾ, ਉਹ ਸੌਰੀ, ਹੈਲਥ ਬੀਮਾ ਕੀਤਾ ਗਿਆ, ਉਹਦੇ ਨਾਲ ਹਰ ਪਰਿਵਾਰ ਨੂੰ ਫਾਇਦਾ ਹੋਊ।
ਐਕਚੁਅਲੀ ਅਸਲੀ ਗੱਲ ਹੈ, ਦੇਖੋ, ਇਹ ਨਾ ਸਾਰਾ ਕੁਝ ਅੰਕੜੇ ਫੱਜ ਕਰਦੇ ਹੈਗੇ ਆ। ਤੁਸੀਂ ਇਹ ਵੀ ਦੇਖਿਆ ਹੋਣਾ ਵੀ ਜਿਹੜੀ 800 891 ਜਿਹੜੇ ਇਹਨਾਂ ਨੇ ਆ ਜਿਹੜੇ ਬਣਾਏ ਹੈਗੇ ਆ, ਜਿਹੜੇ ਕਲੀਨਿਕ ਨਹੀਂ ਕਿਹੜੇ ਬਣਾਏ, ਆਮ ਆਦਮੀ ਕਲੀਨਿਕ, ਉਹਦੇ ਵਿੱਚ ਕਹਿੰਦੇ 3 ਕਰੋੜ ਲੋਕਾਂ ਨੇ ਉਹਦਾ ਲਾਭ ਲੈ ਲਿਆ। ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ 3 ਕਰੋੜ ਤਾਂ ਲੋਕ ਆ, ਇਹਦਾ ਮਤਲਬ ਸਾਰੇ ਹੀ ਬਿਮਾਰ ਆ ਪੰਜਾਬ ਵਾਲੇ। ਮਤਲਬ ਮੈਨੂੰ ਇਹਨਾਂ ਦੇ ਕਦੀ ਅੰਕੜਿਆਂ ਦੀ ਵੀ, ਕਿਉਂਕਿ ਅਸਲੀ ਗੱਲ ਹੈ ਇਹ ਆਪ ਨਹੀਂ ਦੇਖਦੇ, ਇਹਨਾਂ ਦੀ ਦਿੱਲੀ ਵਾਲੀ ਟੀਮ ਦੇਖਦੀ ਆ। ਇਹ ਜੋ ਲਿਖ ਕੇ ਦਿੰਦੇ ਆ ਇਹ ਬੋਲ ਦਿੰਦੇ ਆ, ਅਸਲੀਅਤ ਇਹਨਾਂ ਦੀ ਇਹ ਹੈਗੀ ਆ।
ਪਰ ਐਜੂਕੇਸ਼ਨ ਬਾਰੇ ਵੀ ਚੰਗਾ ਬਜਟ ਰੱਖਿਆ ਇਸ ਵਾਰੀ, ਲੱਗਦਾ ਵੀ ਫਾਇਦਾ ਹੋਇਆ?
ਨਹੀਂ, ਮੈਂ ਤਾਂ ਕਹਿੰਦਾ ਵੀ ਚੰਗਾ ਕੰਮ ਕਰਨ। ਹਜੇ 1158 ਜਿਹੜੇ ਟੀਚਰ ਹੈ, ਜਿਹੜੇ ਅਸੀਂ ਕਾਲਜ ਲੈਕਚਰਰ ਸੀ, ਉਹਨਾਂ ਦੀ ਹਜੇ ਕੰਪਲੀਟ ਨਹੀਂ ਕੀਤੀ ਭਰਤੀ।
ਕਾਲਜ ਲੈਕਚਰਰ ਸੀ, 100 ਬੰਦਾ ਰਹਿ ਗਿਆ ਉਹਨਾਂ 'ਚ।
ਅੱਛਾ, ਜਿਹੜੇ ਫਿਜ਼ੀਕਲ ਐਜੂਕੇਸ਼ਨ ਟੀਚਰ ਮੈਂ ਪ੍ਰਾਇਮਰੀ ਦੇ ਦੇ ਕੇ ਆਇਆ ਸੀ, ਉਹਨਾਂ ਦੀ ਸ਼ੁਰੂ ਹੀ ਨਹੀਂ ਕੀਤੀ। ਅੱਛਾ, ਕੰਪਿਊਟਰ ਟੀਚਰ ਇਹਨਾਂ ਦੀ ਜਾਨ ਨੂੰ ਰੋਂਦੇ ਆ ਵੀ ਉਹ ਦੀਵਾਲੀ ਉਡੀਕਣ ਡਏ ਆ ਵੀ ਦੀਵਾਲੀ ਗਿਫਟ ਦੇਣਾ, ਉਹ ਪਹਿਲੀ ਦੀਵਾਲੀ ਤੋਂ ਸ਼ੁਰੂ ਹੋਏ ਆ। ਅੱਛਾ, ਮੇਰੇ ਕਹਿਣ ਦਾ ਮਤਲਬ ਇਹ ਸਾਰਾ ਕੁਛ ਐਕਚੁਅਲੀ ਅਸਲੀ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਆਹ ਜਿਹੜੀ ਮਾਈਨਿੰਗ ਆ, ਪੁੱਠੇ ਸਿੱਧੇ ਕੰਮਾਂ ਤੋਂ ਇਹਨਾਂ ਨੂੰ ਵਿਹਲ ਨਹੀਂ ਹੈ। ਇਹ ਸਿਰਫ ਇਹ ਪੰਜਾਬੀਆਂ ਨੂੰ ਐ ਸੋਚਦੇ ਵੀ ਪੰਜਾਬੀ ਸਿਰਫ ਸੋਸ਼ਲ ਮੀਡੀਆ ਦੇਖ ਕੇ, ਕਿਉਂਕਿ ਪਹਿਲਾਂ ਇਹਨਾਂ ਨੇ ਮੂਰਖ ਬਣਾ ਲਿਆ ਸਾਨੂੰ, ਸੱਚੀ ਗੱਲ ਆ। ਤੇ ਹੁਣ ਮੈਨੂੰ ਲੱਗਦਾ ਪੰਜਾਬੀ ਇਸ ਗੱਲ ਲਈ ਦੇਖੋ ਜੋ ਪੱਤਰਕਾਰ, ਨਹੀਂ ਪੰਜਾਬੀਆਂ ਦੀ ਗੱਲ ਕਰਦਾ, ਅਸੀਂ ਇਮੋਸ਼ਨਲ ਰੇਸ ਆ, ਅਸੀਂ ਬਦਲਾਅ ਦੇ ਚੱਕਰ ਦੇ ਵਿੱਚ ਅਸੀਂ ਕਮਲੇ, ਕਿਉਂਕਿ ਅਸੀਂ ਇਮੋਸ਼ਨਲ ਤਾਂ ਹੈਗੇ ਆ, ਇਹਦੇ 'ਚ ਤਾਂ ਕੋਈ ਇਹ ਕੋਈ ਦੋ ਰਾਵਾਂ ਹੀ ਨਹੀਂ ਹੈ।
ਇਹ ਮੂਰਖ ਤੁਸੀਂ ਵੀ ਬਣ ਗਏ ਸੀ, ਤੁਸੀਂ ਕਹਿੰਦੇ ਸਾਨੂੰ ਮੂਰਖ ਬਣਾ ਲਿਆ।
ਤੇ ਉਸ ਚੱਕਰ ਦੇ ਵਿੱਚ ਹੁਣ 3 ਸਾਲਾਂ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਦੇਖੋ, ਕਿਸਾਨੀ, ਵਪਾਰੀ ਵਰਗ, ਗੈਂਗਸਟਰ, ਲਾਅ ਐਂਡ ਆਰਡਰ, ਮਤਲਬ ਕੋਈ ਚੀਜ਼ ਦੱਸ ਦਿਓ ਜਿਹੜੀ ਇਹਨਾਂ ਨੇ ਕੀਤੀ ਹੋਵੇ, ਜਿਹੜੀ ਇਹਨਾਂ ਦੀ ਅਸੀਂ ਥੱਪ ਤਪਾਈਏ, ਪਿੱਠ ਥੱਪ ਤਪਾਈਏ ਵੀ ਹਾਂ ਵੀ ਇਹਨਾਂ ਨੇ ਆਹ ਕੰਮ ਚੰਗਾ ਕੀਤਾ।
ਕਿਸਾਨੀ ਦਾ ਮੁੱਦਾ ਕਾਫੀ ਗਰਮ ਹੈ, ਕਿਸਾਨੀ ਬਾਰੇ ਕੁਝ ਰੱਖਿਆ ਤੁਹਾਨੂੰ ਨਜ਼ਰ ਆਇਆ?
ਨਹੀਂ, ਕਿਸਾਨੀ ਬਾਰੇ ਤਾਂ ਬਿਲਕੁਲ ਇਹ ਕਲੀਅਰ ਹੈਗੇ ਆ ਵੀ ਜੋ ਬੀਜੇਪੀ ਕਹਿੰਦੀ ਆ ਅਸੀਂ ਕੁੱਟਣੇ ਵੀ ਆ ਤੇ ਅਸੀਂ ਭਜਾ। ਹੁਣ ਦੇਖੋ ਆ, ਹੁਣ ਤਾਂ ਧਰਨਾ ਵੀ ਹੈ ਨਹੀਂਗਾ, ਉਹਦੇ ਤੋਂ ਬਾਅਦ ਵੀ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇ ਪਈ ਜਾਣ ਡਏ ਆ ਉਹਨਾਂ, ਮਤਲਬ ਕੱਲ ਰਾਤ ਵੀ। ਅੱਛਾ, ਹੁਣ ਕੀ ਸਮੱਸਿਆ ਹੈਗੀ ਆ? ਹੁਣ ਤਾਂ ਤੁਸੀਂ ਕਹਿੰਦੇ ਆ ਵੀ ਯਾਰ ਸੜਕ ਰੋਕੀ ਸੀ, ਪਹਿਲੀ ਗੱਲ ਤਾਂ ਕਿਸਾਨਾਂ ਨੇ ਸੜਕ ਰੋਕੀ ਨਹੀਂ ਸੀ।
ਉਹ ਜਿਹੜੀਆਂ ਇਕੱਲੀਆਂ ਔਰਤਾਂ ਸੀਗੀਆਂ ਘਰ, ਪੁਲਿਸ ਵਾਲੇ ਗਏ, ਉਹਦੀ ਗੱਲ ਕਰਦੇ ਹੋ?
ਹਾਂ, ਉਹਨਾਂ ਦੀ ਵੀ ਗੱਲ ਕਰਦੇ ਆ, ਔਰ ਸਾਰੇ ਕਿਸਾਨਾਂ ਦੇ ਜਿਹੜੇ ਲੀਡਰ ਹੈਗੇ ਆ ਉਹਨਾਂ ਦੇ ਘਰਾਂ ਤੇ ਰਾਤ ਵੀ ਛਾਪੇ ਮਾਰੇ ਆ ਇਹਨਾਂ ਨੇ।
ਨਾਲ ਫਿਰ ਪੁਲਿਸ ਸੁਧਾਰਾਂ ਦੀ ਵੀ ਗੱਲ ਆ ਰਹੀ ਹੈ ਵਾਰ-ਵਾਰ, ਕਿਉਂਕਿ ਪਟਿਆਲੇ ਵੱਡਾ ਕਾਂਡ ਹੋਇਆ, ਤੁਸੀਂ ਵੀ ਪੁਲਿਸ ਮਹਿਕਮੇ 'ਚ ਰਹੇ ਹੋ, ਕਿੱਦਾਂ ਸੁਧਾਰ ਹੋਏਗਾ?
ਪੁਲਿਸ ਯਾਰ ਦੇਖੋ, ਇਹਦੀ ਮਾਨਸਿਕਤਾ ਨੂੰ ਬਦਲਣ ਦੀ ਜ਼ਰੂਰਤ ਹੈਗੀ ਆ। ਜਦੋਂ ਤੁਸੀਂ ਦੇਖੋ ਪੁਲਿਸ ਕੋਲ ਨਾ, ਜਦੋਂ ਤੁਸੀਂ ਪੁਲਿਸ ਕੋਲੋਂ ਉਲਟੇ ਸਿੱਧੇ ਕੰਮ ਕਰਾਉਨੇ ਆ ਤੇ ਫਿਰ ਪੁਲਿਸ ਜਿਹੜੀ ਆ, ਜੇ ਤੁਸੀਂ ਦੋ ਕਰਾ ਲਓਗੇ, 8 ਪੁਲਿਸ ਵਾਲਿਆਂ ਨੇ ਨਾਲ ਕਰਨ ਲੱਗ ਪੈਣਾ।
ਠੀਕ। ਸੋ ਇਹ ਸਨ ਪ੍ਰਗਟ ਸਿੰਘ, ਕਾਂਗਰਸ ਦੇ ਵਿਧਾਇਕ ਨੇ, ਹਰ ਮੁੱਦੇ ਤੇ ਸਾਫ਼ ਤੇ ਸਪਸ਼ਟ ਗੱਲ ਕਰਦੇ ਨੇ। ਇਹਨਾਂ ਨੇ ਬਜਟ ਦੇ ਵਿੱਚ ਕੁਝ ਚੰਗੀਆਂ ਗੱਲਾਂ ਜੋ ਹੋਈਆਂ ਨੇ ਉਹਦੀ ਸ਼ਲਾਘਾ ਵੀ ਕੀਤੀ ਆ, ਪਰ ਮੇਨਲੀ ਤੌਰ ਤੇ ਕਿਹਾ ਕਿ ਦਿੱਲੀ ਵਾਲੀ ਟੀਮ ਹੀ ਸਾਰੇ ਕਾਸੇ ਨੂੰ ਚਲਾਉਂਦੀ ਆ ਤੇ ਇਹ ਜਿਹੜਾ ਬਜਟ ਹੈ ਅੰਕੜਿਆਂ ਦੀ ਖੇਡ ਹੈ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।